ਭੀਖੀ ਸ਼ਹਿਰ ਵਿੱਚ ਖੜ੍ਹੇ ਮੀਂਹ ਦੇ ਪਾਣੀ ਨੂੰ ਲਗਾਤਾਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੰਡੀਅਨ ਨੈਸ਼ਨਲ ਟੀਵੀ ਦੀ ਟੀਮ ਨਾਲ ਗੱਲਬਾਤ ਕਰਦਿਆਂ ਸੁਖਦੇਵ ਸਿੰਘ ਸੁੱਖਾ ਤੇ ਡਾਕਟਰ ਮਨਪ੍ਰੀਤ ਸਿੰਘ ਨੇ ਇਸ ਬਾਰੇ ਦੱਸਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਮਾਨਸਾ ਦੇ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਉਹਨਾਂ ਦੀ ਗਾਈਡਲਾਈਨ ਦੇ ਤਹਿਤ ਅਸੀਂ ਇਹ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ ਵੀ ਜਿਹੜੀ 10 ਇੰਚੀ ਪਾਈਪ ਆ ਸੀ, ਇਹਦੇ ਥਰੂ ਜਿਹੜਾ ਗੁਰਦੁਆਰਾ ਰੋਡ ਦੇ ਉੱਪਰ ਜਿਹੜਾ ਉਹ ਪਾਣੀ ਖੜ੍ਹਾ ਗਾ, ਉਸ ਪਾਣੀ ਦੀ ਨਿਕਾਸੀ ਦੇ ਵਾਸਤੇ ਅਸੀਂ ਇਹ ਜਿਹੜੀ ਪਾਈਪ 10 ਇੰਚੀ ਪਾਈਪ ਲੈ ਕੇ ਆਏ ਆ। ਇੱਕ ਵਾਰੀ ਇਹਨੂੰ ਅਸੀਂ ਉੱਪਰ ਦੀ ਮਤਲਬ ਟੈਂਪਰੇਰੀ ਇਹਨੂੰ ਜੋੜ ਕੇ ਕਨੈਕਸ਼ਨ ਇੱਥੋਂ ਇਹਦਾ ਜਿਹੜਾ ਪਾਣੀ ਹੈ ਜੀ, ਉਹ ਜਿਹੜਾ ਆਪਣਾ ਰਾਮਲੀਲਾ ਗਰਾਊਂਡ ਆ, ਉਸ 32 ਇੰਚੀ ਪਾਈਪ ਜਿਹੜੀ ਸੀਵਰੇਜ ਦੀ ਜਾਂਦੀ ਆ, ਉਹਦੇ ਥਰੂ ਇਹ ਪਾਣੀ ਐਮਪੀਐਸ ਤੱਕ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਐਮਪੀਐਸ ਤੇ ਸਾਡੀਆਂ ਤਿੰਨ ਮੋਟਰਾਂ ਆਲਰੇਡੀ ਪਹਿਲਾਂ ਹੀ ਚੱਲ ਰਹੀਆਂ ਨੇ। ਉੱਥੋਂ ਅਸੀਂ ਇਹ ਪਾਣੀ ਐਸਟੀਪੀ ਤੇ ਜਾਂਦਾ ਗਾ, ਫਿਰ ਅੱਗੇ ਗੰਦੇ ਨਾਲੇ ਦੇ ਵਿੱਚ ਚਲਾ ਜਾਂਦਾ ਗਾ ਪਾਣੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੀ 24 ਤਾਰੀਖ ਤੋਂ ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਕਰਕੇ ਸਾਰਿਆਂ ਨੂੰ ਇਸ ਗੰਦੇ ਪਾਣੀ ਦੇ ਨਾਲ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸਰਕਾਰ ਦਾ, ਸਾਡੇ ਮਾਨਯੋਗ ਐਮਐਲਏ ਸਾਹਿਬ ਦਾ, ਸਾਡੇ ਆਪਣੇ ਨਗਰ ਪੰਚਾਇਤ ਦੇ ਪ੍ਰਧਾਨ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਾਸਟਰ ਵਰਿੰਦਰ ਸੋਨੀ ਜੀ ਤੇ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਮੁੱਢਲੀ ਲੀਡਰਸ਼ਿਪ ਆ, ਸਾਰੇ ਐਮਸੀ ਸਾਹਿਬਾਨ, ਸਾਰੇ ਪੂਰਨ ਕੋਸ਼ਿਸ਼ ਕਰ ਰਹੇ ਆ ਵੀ ਜਿਹੜਾ ਇਹ ਗੰਦਾ ਪਾਣੀ ਆ, ਇਹਨੂੰ ਜਲਦੀ ਤੋਂ ਜਲਦੀ ਇੱਥੋਂ ਕੱਢ ਕੇ ਲੋਕਾਂ ਨੂੰ ਇਹ ਰਸਤਾ ਜਿਹੜਾ ਚਾਲੂ ਕਰ ਸਕੀਏ। ਇਸ ਦੇ ਨਾਲ ਹੀ ਸਾਡੇ ਉਦੋਂ ਪਹਿਲਾਂ ਅਸੀਂ ਇਹ ਜਿਹੜਾ ਪਾਣੀ ਸੀ ਬਰਮੇ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਸੀ ਔਰ ਕਾਫੀ ਹੱਦ ਤੱਕ ਜਿਹੜਾ ਇਹ ਪਾਣੀ ਆ ਘਟ ਵੀ ਗਿਆ ਸੀਗਾ, ਪਰ ਕੱਲ੍ਹ ਰਾਤ ਤੋਂ ਫਿਰ ਦੁਬਾਰਾ ਬਰਸਾਤ ਹੋਣ ਦੇ ਬਾਵਜੂਦ ਹੋਣ ਨਾਲ ਤਾਂ ਕਰਕੇ ਇਹ ਜਿਹੜਾ ਪਾਣੀ ਆ ਫਿਰ ਓਨਾ ਹੀ ਭਰ ਗਿਆ। ਸੋ ਫਿਰ ਅੱਜ ਸਾਰੇ ਐਮਸੀ ਸਾਹਿਬਾਨਾਂ ਨੇ ਔਰ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਗਾਈਡ ਕੀਤਾ ਵੀ ਇੱਦਾਂ ਤੁਸੀਂ ਜਿਹੜਾ ਬਾਰ-ਬਾਰ ਕਦੇ ਲਿਫਾਫਾ ਲਾ ਰਹੇ ਹੋ ਜਾਂ ਕਦੇ ਤੁਸੀਂ ਮਤਲਬ ਆਰਜੀ ਪਾਣੀ ਪਾਈਪ ਪਾ ਕੇ ਪਾਣੀ ਕੱਢ ਰਹੇ ਹੋ, ਉਹਦੇ ਨਾਲ ਨਾਲ ਤਾਂ ਪੈਸੇ ਦੀ ਬਰਬਾਦੀ ਹੋ ਰਹੀ ਹੈ, ਨਾਲੇ ਠੋਸ ਹੱਲ ਵੀ ਨਹੀਂ ਹੋ ਰਿਹਾ। ਹੁਣ ਕੋਈ ਗੱਡੀ 'ਚ ਪਾਣੀ ਹੋ ਜਾਊਗਾ ਯਾਰ, ਹੱਲ ਵੀ ਨਹੀਂ ਹੋ ਰਿਹਾ। ਤਾਂ ਐਮਐਲਏ ਸਾਹਿਬ ਕਹਿੰਦੇ ਵੀ ਤੁਸੀਂ 10 ਇੰਚੀ ਪਾਈਪ ਲਿਆਓ, 10 ਇੰਚੀ ਪਾਈਪ ਲਿਆ ਕੇ ਇੱਕ ਵਾਰੀ ਤੁਸੀਂ ਉਹਨੂੰ ਟੈਂਪਰੇਰੀ ਉੱਪਰ ਦੀ ਧਰ ਕੇ, ਸੜਕ ਦੇ ਉੱਪਰ ਧਰ ਕੇ ਸਾਈਡ ਤੇ ਇੱਥੋਂ ਜਿਹੜਾ ਤੁਸੀਂ ਪਾਣੀ ਆ ਸਾਰਾ ਇਹਨੂੰ ਕੱਢ ਦਿਓ। ਉਸ ਤੋਂ ਬਾਅਦ ਨਾਲੇ ਤਾਂ ਆਪਾਂ ਇਸੇ ਪਾਈਪ ਤੋਂ ਹੀ, ਇਸ ਟੋਬੇ ਤੋਂ ਲੈ ਕੇ ਇਹਨੂੰ ਆਪਾਂ ਐਮਪੀਐਸ ਤੱਕ ਪੱਕਾ ਕਰ ਦਾਂਗੇ ਫਿਰ ਇਹਨੂੰ, ਤਾਂ ਜੋ ਬਾਰ-ਬਾਰ ਅਗਲੀ ਬਰਸਾਤਾਂ ਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਗੰਦੇ ਪਾਣੀ ਨਾਲ ਨਜਿੱਠਣਾ ਨਾ ਪਵੇ। ਸੋ ਸਾਡੀ ਨਿਰੰਤਰ ਕੋਸ਼ਿਸ਼, ਸਾਡੇ ਨਗਰ ਪੰਚਾਇਤ ਦੀ ਸਾਰਿਆਂ ਦੀ, ਐਮਸੀ ਸਾਹਿਬਾਨਾਂ ਦੀ ਕੋਸ਼ਿਸ਼ ਜਾਰੀ ਆ ਵੀ ਅਸੀਂ ਆਉਣ ਵਾਲੇ ਅਗਲੀਆਂ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਇਹਦਾ ਕੋਈ ਪੱਕਾ ਹੱਲ, ਇਹਦਾ ਕੋਈ ਪੱਕਾ ਪ੍ਰਬੰਧ ਕਰ ਸਕੀਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਟੋਬੇ ਦਾ ਪਾਣੀ ਹੈ ਜੀ, ਟੋਬੇ ਦਾ ਪਾਣੀ ਅਸੀਂ ਪੱਕੇ ਤੌਰ ਤੇ ਕੇਰਾਂ ਪਾਈਪਾਂ ਪਾ ਕੇ ਰਾਮਲੀਲਾ ਗਰਾਊਂਡ ਤੱਕ ਲਿਜਾ ਰਹੇ ਹਾਂ। ਜਿਹੜੀ ਸਮੱਸਿਆ ਮੁੜ ਕੇ ਸਮੱਸਿਆ ਨਾ ਹੋਵੇ। ਜਦੋਂ ਮੌਸਮ ਸਾਫ਼ ਹੋ ਗਿਆ, ਇਹੀ ਪਾਈਪ ਥੱਲੇ ਧਰਤੀ 'ਚ ਦੱਬ ਦਾਂਗੇ ਜੀ। ਫਿਰ ਮੁੜ ਕੇ ਆਪਾਂ ਨੂੰ ਦਿੱਕਤ ਹੀ ਨਹੀਂ ਆਉਣੀ, ਮੋਟਰ ਚੱਲੀ ਜਾਇਆ ਕਰੂ ਪੱਕਾ। ਓਨਾ ਚਿਰ ਅਸੀਂ ਆਰਜੀ ਵੀ ਜੇ ਲਿਫਾਫੇ, ਆਪਾਂ ਲਿਫਾਫਾ ਖਰੀਦਦੇ ਹਾਂ ਜਾਂ ਸੁੰਡ ਖਰੀਦਦੇ ਹਾਂ, ਉਹ ਆਪਣੇ ਪੈਸੇ ਵੇਸਟ ਜਾਣਗੇ। ਇਸ ਕਰਕੇ ਅਸੀਂ ਪੱਕੇ ਹੀ ਆ ਵੀ ਮਤਲਬ ਕਿਹੜੇ ਪਾਈਪ ਹੁਣ ਆਪਾਂ ਉੱਤੇ ਧਰਾਂਗੇ ਓਪਨ, ਉਹ ਧਰਤੀ 'ਚ ਦੱਬ ਦਾਂਗੇ ਵੀ ਪੈਸਾ ਨਾ ਖਰਾਬ ਹੋਵੇ ਆਪਣੇ ਪਿੰਡ ਦਾ। ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ। ਆਪਣਾ ਜੇ ਪ੍ਰਪੋਜ਼ਲ ਵਧੀਆ ਸਭ ਚੱਲ ਪਈ, 2 ਦਿਨਾਂ ਦੇ ਵਿੱਚ ਉਰੋਂ ਪਾਣੀ ਨਹੀਂ ਹੋਣਾ ਜੀ। ਹਾਂਜੀ।
ਜੇ ਬਾਰਿਸ਼ਾਂ ਹੋਰ ਨਹੀਂ ਹੋਈਆਂ ਤਾਂ?
ਹਾਂਜੀ, ਜੇ ਬਾਰਿਸ਼ਾਂ ਹੋਰ ਨਹੀਂ ਹੁੰਦੀਆਂ।
ਪਹਿਲਾਂ ਕਿਹੜੇ ਕਿਹੜੇ ਉਪਰਾਲੇ ਕੀਤੇ ਗਏ ਨੇ?
ਪਹਿਲਾਂ ਇੱਕ ਮੋਟਰ ਚੱਲ ਰਹੀ ਹੈ ਜੀ ਆਪਣੀ ਉਰੋਂ। ਅੱਛਾ। ਇੱਕ ਆਪਾਂ ਨਈ ਤੋਂ ਟਰੈਕਟਰ ਚਲਾਇਆ 2 ਦਿਨ ਜੀ। ਉਹ ਆਰਜੀ ਆਪਣਾ ਲਿਫਾਫਾ ਲਾਇਆ ਹੋਇਆ ਸੀ ਉੱਥੇ, ਲੋਕ ਕਿਤੋਂ ਲੰਘਦੇ ਆਉਂਦੇ ਸੀ ਰਾਤ ਬਰਾਤੇ, ਮੋਟਰਸਾਈਕਲ, ਗੱਡੀ ਲੰਘਾ ਦਿੰਦੇ ਸੀ, ਉਹ ਪਾੜ ਜਾਂਦੇ, ਦਿੱਕਤ ਆਉਂਦੀਆਂ ਸੀ, ਓਨਾ ਪਾਣੀ ਪ੍ਰੋਪਰ ਨਿਕਲਦਾ ਨਹੀਂ ਸੀ। ਨਾਲੇ ਆਪਣੇ ਸਫਾਈ ਸੇਵਕ ਰਾਤ ਨੂੰ ਹੈਰਾਨ ਹੁੰਦੇ ਸੀ। ਇਹ ਮਸਲਾ ਤੁਹਾਨੂੰ ਤਾਂ ਕਰਨਾ ਪਿਆ।
ਤੇ ਇਹ ਪਾਣੀ ਜਿਹੜਾ ਕਿੱਥੇ ਨਿਕਲੂਗਾ ਹੁਣ? ਕਿੱਥੇ ਕੱਢੋਗੇ?
ਇਹ ਆਪਣੇ 32 ਇੰਚ 'ਚ ਆ ਕੇ ਰਾਮਲੀਲਾ ਗਰਾਊਂਡ ਦੇ ਉਹ 'ਚ ਸੀਵਰੇਜ 'ਚ ਪਾ ਦਾਂਗੇ। ਉਦੋਂ ਬਾਅਦ ਆਪਣਾ MPS ਤੇ ਜਾਊਗਾ। ਉੱਥੇ ਆਪਾਂ ਤਿੰਨ ਮੋਟਰਾਂ ਲਾਈਆਂ ਹੋਈਆਂ ਨੇ ਪਾਣੀ ਚੱਕਣ ਵਾਸਤੇ, ਨਾਲੇ 'ਚ ਜਾਂਦਾ ਜੀ।
ਅੱਛਾ, ਅੱਛਾ।
ਹਾਂਜੀ।
ਤੇ ਹੋਰ ਭੀਖੀ ਦੇ ਕਿੱਥੇ, ਕਿਹੜੇ ਕਿਹੜੇ ਵਾਰਡਾਂ ਦੇ ਵਿੱਚ ਇਹ ਹਾਲਾਤ ਨੇ?
ਇੱਕ ਆਪਾਂ ਕੈਂਚੀਆਂ ਤੇ ਜੀ। ਅੱਛਾ। ਮਤਲਬ JCB ਨਾਲ ਪੱਟ ਕੇ।
ਬੁਢਲਾਡਾ ਕੈਂਚੀਆਂ?
ਹਾਂ, ਬੁਢਲਾਡਾ ਕੈਂਚੀਆਂ ਦੇ PWD ਵਾਲਿਆਂ ਦਾ ਨਾਲਾ, ਉਹਦੇ ਵਿੱਚ ਪੈਂਦਾ ਕਰਤਾ ਪਾਣੀ ਜੀ। ਅੱਛਾ। ਉਧਰ ਵੀ ਪਾਣੀ ਬਹੁਤ ਲੰਘੀ ਜਾਂਦਾ ਜੀ। ਇੱਕ ਇਦੋਂ ਪਹਿਲਾਂ 1 ਨੰਬਰ ਵਾਰਡ ਚੋਂ ਆਪਾਂ ਟਰੈਕਟਰ ਨਾਲ ਪਾਣੀ ਚੱਕਿਆ ਜੀ, ਉਹ ਪਰਾਂ ਸਮਾਕਣੀ ਪਾਤਾ ਸੀ ਜੀ।
ਅੱਛਾ, ਤੇ ਸ਼ਮਸ਼ਾਨ ਘਾਟ ਰੋਡ ਦਾ, ਉਹਦਾ ਕੀ ਹਾਲਾਤ ਨੇ?
ਉਹਦਾ ਇਹਦੇ ਨਾਲ ਜੋੜ ਹੈਗਾ ਜੀ, ਨਾਲੇ ਬੁਢਲਾਡਾ ਰੋਡ ਕਨੀ ਜਾਈ ਜਾਂਦਾ ਹੈ। ਅੱਛਾ। ਹਾਂਜੀ।
ਠੀਕ ਹੈ।
ਸੀਵਰਾਂ ਦੇ ਵਿੱਚ ਇੱਧਰ ਆ ਜਾਊਗਾ ਜੀ।
ਅੱਛਾ, ਠੀਕ ਹੈ ਜੀ, ਮਿਹਰਬਾਨੀ।
ਠੀਕ।